ਦੋ ਬਣਾਈ ਨਹੀਂ ਬਸ ਸਾਰਿਆਂ ਦੀ ਬਣਾਣੀ ਕੀ ਦੋ ਬੰਦੇ ਦਾਦੇ 18 ਆ ਦੱਸਣੇ ਕੀ ਇਹੋ ਮਸ਼ੀਨ ਹੈਗੀ ਆ ਮਲਾਈ ਲਾ ਕੇ ਤੇ ਬਸ ਵੇਚ ਰੱਖ ਦਿੰਦੇ ਆ ਪਨੀਰ ਪਨੂਰ ਪਾ ਗਏ ਵਿੱਚ ਬਣਨੀ ਰੱਖ ਦਿੰਦੇ ਹੋਏਗਾ ਜੀ ਬਾਹਰ ਮਲਾਈ ਪਾ ਲਾਂਗੇ ਇਹਦੇ ਨਾਲ ਸੈਲ ਵਿੱਚ ਘਰਾ ਲਿਆ ਹਾਂ ਜੀ ਮਲਾਈ ਪਾ ਰਾਂਗੇ ਨਾ ਇਹ ਘਰ ਦੀ ਚੀਜ਼ ਬਣੀ ਇਹ ਕਿਹਦੇ ਜਿਹੜੀ ਉਹ ਜਿਹੜੀ ਉਹ ਚੀਜ਼ ਹਾਂ ਤੇਲ ਪਾ ਲੈਂਦੇ ਹਾਂ ਜੋਨਦੀ ਬਾਬਾ ਉਮਰ ਤੇ ਆਪਣੇ ਕਿ ਜਨੀ ਧਾਰੀ ਬੜੀ ਚਿੱਟੀ ਹੋਈ ਨਾ ਇੱਕ ਕਾਲੀ ਕਰਦਾ ਤੂੰ ਵੀ ਕਾਲੀ ਕਰਦਾ ਨਾ ਨਹੀਂ ਕਰਦਾ ਨਹੀਂ ਮੈਂ ਤਾਂ ਅਜੇ ਤੱਕ ਕਵਾਲ ਨਹੀਂ ਕੀਤਾ ਹੈਂ ਮੇਰੀ ਕਵਾਲ ਨਹੀਂ ਕਰੀ ਇਹ ਯਾਰ ਵਾੜ ਕਵਾਲ ਵੀ ਨਹੀਂ ਕਰੀ ਮੈਂ ਤਾਂ ਪਾਲਾ ਬਾਬਾ ਕਰਦਾ ਉਹ ਕਿ ਨਹੀਂ ਨਹੀਂ ਮੈਂ ਨਹੀਂ ਕਰਦਾ ਨਹੀਂ ਨਹੀਂ ਕਰਦਾ ਮੈਂ ਵੇਲਾ ਕਿ ਕਾਲੀ ਦੇਖ ਹੋਰਾ ਨਹੀਂ ਸਿਰਦਾ ਵਾਲ ਵੀ ਨਹੀਂ ਆ ਕਾਲੀ ਆ ਨਾ ਨਹੀਂ ਸਿਰਦਾ ਵੀ ਨਹੀਂ ਕੋਈ ਆਗਾ ਕਿੰਨੀ ਉਮਰ ਹੋ ਗਈ ਤੇਰੀ ਹੈਂ 35 ਸਾਲ ਲੱਗਾ ਤੂੰ ਮੇਰਾ ਹਣੀ ਆ ਹਾਂ ਮੇਰਾ ਬੋਟਾ ਥੋੜਾ ਨਹੀਂ ਨਹੀਂ ਛੋਟਾ ਥੋੜਾ ਸਾਡਾ ਮੇਰਾ ਵਿਹਾਨੀ ਹੈ 90 ਦਾ ਮੇਰਾ ਹੈਗਾ ਦਾ ਬਾਬਾ 90 ਦੇ ਆਪਣੇ ਹੈਗੇ ਬਾਣੀ ਦਾ ਮੇਰਾ ਤੇਰਾ 90 ਦਾ 11ਵੇਂ ਦਾ ਫਿਰ ਮੈਂ ਤੋਂ ਸਾਲ ਮੈਂ ਤੇਰੇ ਨਾਲੋਂ ਵੱਡਾ ਹਾਂ ਤੇਰੀ 35 ਨਹੀਂ ਹੋਣੀ ਚੰਮਤੀ ਹੋਣੀ ਆਓ ਹੋਈ ਹੋਈ ਬੱਸ 32 ਦਾ 88 ਦਾ ਹੈਪੀ ਨਹੀਂ ਮੇਰਾ ਖਾਤੀ ਹੈ ਇਹ ਇਹਦੇ ਚਿੱਟੇ ਵਾਲ ਤਾਂ ਆ ਗਏ ਨਾ ਇਹ ਮਿਸਤਰੀ ਪੁਲੇ ਜ ਟੈਨਸ਼ਨ ਵੜੀ ਲੈਂਦਰਾ ਕੋਠੀਆਂ ਕਾਸ਼ੀਆਂ ਠੇਕੇ ਦੁਨੀਆਂ ਕੱਢਣੇ ਉਹਦੇ ਨਾਲੇ ਨਾ ਫਰਕ ਪੈਗਾ ਲੋੜ ਜਗਦੇ ਰਹਿਣਾ ਮਤਲਬ ਕਿ ਕਿਦਾਂ ਕੰਮ ਕਰਦਾ ਫੇਰ ਦੋ ਹੋਰ ਚਮੱਚਿਆਂ ਦਾ ਚਮੱਚਿਆਂ ਦਾ ਗੁਣੀਆਂ ਕੱਢਣਾ ਕਦੀ ਮੈਂ ਕਰਦਾ ਵੱਡੀ ਜੀ ਜੇ ਫਰਕ ਪੈਗਾ ਜੀ ਪਾਣੀ ਨਾਲ ਆ ਹਰ ਸੱਪਿਆ ਇਹ ਕੋਠੀਆਂ ਨਾਲੋਂ ਚਮੱਚਿਆਂ ਦੀ ਟੈਨਸ਼ਨ ਜ਼ਿਆਦੀ ਹੁੰਦੀ ਘਟਰਾ ਘੁਟਰਾ ਦੀ ਇਹ ਬਹਿਣਾ ਜਾਣਾ ਪਾਣੀ ਨਾਲ ਕਿ ਬਹਿਣਾ ਜਾਣਾ ਜਾੜ ਕੇ ਰਹਿਣਾ ਲੋੜ ਲੈ ਆਪੇ ਲੋੜ ਨਾਲ ਚੱਲ ਜਨਮ ਨੂੰ ਪਾਣੀ ਕਿਤਰਾ ਪਊਗਾ ਤੇ ਬੱਚਾ ਕਿੰਨਾ ਕੁ ਚਾਹ ਉਹ ਛਲੂਤ ਨਾ ਟੁੱਟਾ ਨਹੀਂ ਮੇਲਾ ਕੋਈ ਤੋੜੇ ਆਉਣ ਤੂੰ ਤੇਰੀ ਗੱਲ ਸੁਣ ਮੱਕੀ ਦਾ ਬੀਜ ਮੇਲਾ ਤੇਰੇ ਕਰਮਾਂ ਨੂੰ ਫੇਰ ਆ ਤੇਰਾ ਤੇ ਪੂਲਾ ਹੋ ਗਿਆ ਵਾ ਤਰਾ ਮੱਕੀ ਬੀਜ ਕੇ ਦਾ ਬੱਚਿਆਂ ਦਾ ਕਰਦੀ ਏ ਕੰਮ ਯਾਰ ਆਜਾ ਬੂਟ ਮੇਰੇ ਘਰੇ ਘਰੇ ਆਉਦਾ ਹਾਂ ਬਤੋ ਬਾਸ ਪਧਰੀ ਹੋਈ ਨਹੀਂ ਪੈਣੀ ਤੈਨੂੰ ਕਿਹਦੀ ਟੈਨਸ਼ਨ ਆ ਤੂੰ ਚੁੱਪ ਕੇ ਤੁਰਿਆ ਨਹੀਂ ਤੇ ਤੂੰ ਚਬੱਤੇ ਕਰਾਂਗੇ ਆਪਾਂ ਉਹਦੇ ਆਹੋ ਤੇ ਬੇਡ ਦੀ ਉਹ ਕੋਠੀ ਨਾ ਹੈ ਤੂੰ ਦਾ ਬਾਹਰ ਦਾ ਬਾਪੇ ਮੱਕੀ ਲਾ ਲਈ ਨੇ ਕਹਿੰਦਾ ਬਾਟਰ ਵਾਲੀ ਕੋਠੀ ਵੀ ਯਾਰ ਉਹ ਦੇੜ ਦੀ ਉਹ ਵਾ ਫਾਇਕੇ ਰਿਹਾ ਤੇ ਟਰਾਲੀ ਨੂੰ ਮੋੜੀ ਹਾਂ ਉੱਥੇ ਵਧੀਆ ਕੋਕੀ ਪਹਿਲੇ ਇੱਕ ਵਧੀਆ ਨਹੀਂ ਕੋਠੀ ਇੱਕ ਤੇ ਹੈਗੀ ਉਹ ਤੋਂ ਫਲੇਟਾ ਰੂਟਾਂ ਚੰਗੀਆਂ ਪਾ ਦਿੰਦੇ ਆ ਚਮਚਾ ਦੇੜ ਕੇ ਹਣਾ ਉਹਨੂੰ ਸੈੱਟ ਕਰ ਦਿੰਦੇ ਆ ਜੋ ਝੁਕਲੀਆਂ ਨਹੀਂ ਕੋਠੀ ਪੌਂ ਦੀ ਲੋੜ ਨਹੀਂ ਖਾਡਾ ਇਦਾਂ ਤਗੜਾ ਬਣਾਉਂਦਾ ਆਪਾਂ ਦੋ ਕੰਦਾ ਦੋ ਕੰਦਾ ਕਰਦੇ ਨੇ ਵਿੱਚ ਠੀਕ ਆ ਬਹਿਣਾ ਨਾਲੇ ਨਹੀਂ ਬੰਦੇ ਦੂਜਾ ਵਾਰਾ ਆਪਣਾ ਕਾਟਰਟਰ ਵੀ ਫੇਟ ਵਾ ਜਿਹੜੀ ਤੇ ਬੱਚੇ ਵਾਲੀ ਉਰਲੀ ਕਹਿੰਦੇ ਉਹ ਤਾ ਚੁੱਕ ਕੇ ਦੋ ਫੋਟੋ ਹੋਰ ਸੁੱਧੇ ਗਾਟਰ ਪਾ ਕੇ ਜਿਹਨਾਂ ਦਾ ਢਾਲ ਤੇ ਬੱਚੇ ਤੁਰਿਆ ਜੀ ਸਲੇਟਾ ਬਾ ਜਦੋਂ ਮੱਪਾ ਇੱਥੇ ਪੋੜ ਗਿਆ ਬਣਾਈਆਂ ਆ ਉਹ ਕਿੰਦਾ ਵਧੀਆ ਲਾ ਲਾਣਾ ਇਹ ਇਹ ਹੈਗਾ ਉਹ ਵੇ ਹੈਗਾ ਜਗੜ ਮੈਂ ਪੁੱਟ ਮਾਰ ਦੁੱਤਾ ਹਾਂ ਪਰ ਇੱਤਾਂ ਨਾ ਜਿੱਥੇ ਬਣਾਇਆ ਨਾ ਇਰਦਾ ਦੇ ਕਰਦੀ ਬੰਦ ਦਸ ਵੀਰ ਸਾਡਾ ਵੇਖੋ ਬਗਤ ਕਈਆਂ ਪਾਂਡ ਨਹੀਂ ਆ ਸਕਦੇ ਗੁਰੂਆ ਤੋਂ ਡੰਡਣਾ ਲਾ ਲਾ ਆਹ ਲੜਾ ਕੁਛ ਤੇਰਾ ਮੈਚਿੰਗ ਤੇ ਉਹ ਕੀਤੀ ਹੈ ਚੱਲ ਪਾਂਡ ਵੀ ਬੰਦੇ ਹੀ ਹੁੰਦੇ ਆ ਚਲੋ ਦੋਏ ਵਧਾਈਨਾ ਫਿਰ ਦੱਸ ਗੱਲ ਇਹਨੂੰ ਕਿੱਥੇ ਚੱਲ ਘਰ ਹੁਣ ਉਹ ਲੈ ਲਾਂਗੇ ਕੋਲੇ ਪਾਰ ਇਕੱਠੇ ਹੋਰ ਪੱਠੇ ਵੋਪਰ ਆਓ ਚਲੋ ਬਹੁਤ ਯਾਰ ਗੱਡੀ 'ਚ ਅੱਛਾ ਨ ਵੀੜੋਂ ਨ ਵੀੜੋਂ ਤੇਰੇ ਆ ਆਪਣਾ ਦਾਣੀ ਨਹੀਂ ਆਇਆ ਅਜ ਮੁੜੇ ਨਹੀਂ ਅਜੇ ਮੁੜੇ ਨਹੀਂ ਅਜੇ ਆਪਣਾ ਅੱਜ ਚੱਲਿਆ ਕੰਪਿਊਟਰ ਕਰਾਇਆ ਜੋਦੇ ਦੇ ਮੈਂ ਆਵੇ ਮੈਂ ਲੈ ਗਿਆ ਉਹਦੇ ਰੈਕਸ਼ਨ ਉਹ ਲੈ ਗਿਆ ਇਹ ਨਹੀਂ ਮਨਕਾਰ ਹੋਈ ਨਹੀਂ ਕਿਦਾਂ ਕੀ ਹੋ ਗਿਆ ਮੈਂ ਤੁਹਾਡੀ ਸੋਣਾ ਮਾਸੀ ਤੂੰ ਭੈਣ ਨੂੰ ਬੁਲਾਇਆ ਨਹੀਂ ਕੋਈ ਨਹੀਂ ਯਾਰ ਗੱਲ ਤਾਂ ਕੋਈ ਵੀ ਨਹੀਂ ਗਈ ਕਾਹਦੇ ਕੋਈ ਨਹੀਂ ਕਿਦਾ ਉਹ ਪਾਣੀ ਰਾਦੇ ਦੇ ਨੇ ਨੂੰ ਉਹ ਪਰੇ ਬੰਦੇ ਨਾ ਹੁੰਦਾ ਵੀ ਅੱਜ ਨਵੀਆਂ ਲੀਹਾਂ ਚਾਲੂ ਕਰਨ ਲੱਗੇ ਆ ਟਰੈਕਟਰ ਗਾੜੀ ਪਾ ਕੇ ਨਾ ਇੱਕ ਦੋ ਵਾਰੀ ਆਪਾਂ ਟਰਾਲੀ ਭਰ ਕੇ ਨਾ ਪਾਣੀ ਦੀ ਇਧਰ ਨੂੰ ਲੀ ਤੇ ਵੀ ਪਾਣੀ ਪਾ ਲੈਣਾ ਵਾ ਫਿਰ ਰੇਤ ਤੇ ਜਿੱਦਾਂ ਮਰਜ਼ੀ ਭਿਜਾਈ ਆਈ ਆ ਇਹ ਉਹਨਾਂ ਚਿਰ ਨਹੀਂ ਜਦੋਂ ਨਾ ਜਦੋਂ ਸੁੱਕੀ ਰਹੇ ਇਹਦਾ ਇਹਦੇ ਪਾਣੀ ਪੈ ਗਿਆ ਤੇ ਫਿਰ ਆਪਾਂ ਦਰਿਆ ਚ ਲੀਆਂ ਨੀ ਚਾਲੂ ਕਰ ਦਿੰਨੇ ਹਾਂ ਹਾਂ ਉਦਾਂ ਹੋਣੀਆਂ ਚਾਲੂ ਇੱਕਰ ਟਰਾਲੀ ਕੱਢੋ ਤੇ ਫੇਰ ਕਰਦੇ ਹਾਂ ਕੀ ਜਾਂਦਾ ਉਹ ਭਾਨ ਯਾਰ ਕਿਧਰ ਚਲੇ ਗਈ ਅੱਜ ਦਾ ਦਾਣਾ ਕਰਾ ਲਿਓ ਪੇਟ ਭਰਦਾ ਹੈ ਅੱਲਾ ਪਹਿਲਾਂ ਹੀ ਖੁੱਬ ਗਿਆ ਅੱਜ ਆਉਣਿਆ ਸਾਰੀ ਅੱਲਾ ਇੰਨਾ ਨਾ ਖਵਖ ਚਾਏ ਨਾ ਮੜੇ ਇਹ ਟਾਂ ਕੋਈ ਨਹੀਂ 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 ਨਿਕਲ ਗਿਆ ਕੀ ਗੱਲ ਅੱਜ ਤੈਨੂੰ ਹੁੰਦਾ ਕਾਲੀ ਨਾ ਕਰੋ ਹੋਲੀ ਵਾਲੀ ਖਿਚੋਲੀ ਵਾਲੀ ਖਲੋ ਜਾ ਬਾਲੇ ਸੁੱਕ ਗਈ ਆ ਗਰਮੀ ਨਾਲ ਤੇ ਹੁਣ ਇਹਦੇ ਵਿੱਚ ਪਾਣੀ ਤਰੋਂ ਕੇ ਖੱਤੇ ਦੇ ਵਿੱਚ ਦਾ ਟਰੈਕਟਰ ਚਾਲੂ ਕਰਨੇ ਆ ਚੱਲ ਓਏ ਬੰਦੇ ਵੇਲਾ ਜੋਪਰਾ ਇਸ਼ਾਰਾ ਤਾਂ ਕਰ ਬੰਦੇ ਆ ਕੋਈ ਜਾਂਦਾ ਕੋਈ ਨਹੀਂ ਆਉਂਦਾ ਹੋਇਆ ਗ੍ਰੀਨ ਚਟਾਉਂਦੇ 3 ਮੀਟਰ ਰਹੀ ਜਾਂਦੇ ਤੇ 3 ਮੀਟਰ ਪਾਏ ਨੇ ਤੇ ਇਹਨਾਂ ਟਰੈਕਟਰ ਪਾਏ ਆ ਬੱਦ ਲੈ ਖੋਪਣ ਵੀ ਬੜੇ ਡੂੰਗੇ ਆ ਇਹ ਅੱਧਾ ਫੁੱਟ ਥੱਲੇ ਵੀ ਜਾਂਦਾ ਤਿੰਨ ਪਾਏ ਬੜੇ ਨੇ ਬੰਦਾ ਤੇ ਇਹਨਾਂ ਟਰੈਕਟਰ ਪਾਏ ਆ ਬੜਿਆਣੇ ਘੋੜੇ ਦਾ ਜੋਤੋਂ ਜੂਰ ਲੱਗੀ ਹੁੰਦਾ ਸੰਗਲ ਜਿ ਢੇਲਦਾ ਅੰਲੀ ਤਾਂ ਹੀ ਆਣਾ ਸਾਲ ਇੱਕ ਪਉ ਨੇ ਕੇਲੀ ਰਾਮ ਪਿੰਡ ਉੱਤੇ ਜਿਹੜਾ ਅਗਰੇ ਡਾਕਰ ਬੈਠਾ ਛੋੜ ਦੇ ਦੱਬੀ ਗਈ ਸਨਾ ਐਦਾਂ ਮੰਡ ਦੇ ਸ਼ੁਰੂ ਤੋਂ ਹੀ ਪੱਕੇ ਕਰ ਦਿੰਦੇ ਕਿ ਨਹੀਂ ਮੁੰਡੇ ਹੁਣ ਤੁਰਦਾ ਵਧੀਆ ਆ ਜਾ ਆ ਜਾ ਅਸਲਾ ਵਧੀਆ ਲੇ ਉਹਦਾ ਐਕਸੀਡੈਂਟ ਹੀ ਆਇਆ ਹੈ ਨਾ ਛੁੱਕਦਾ ਹੀ ਲੱਤਾ ਵੇ ਉਹ ਇਕੱਠੇ ਹੀ ਸਾਰੇ ਹੁਣੇ ਨਹੀਂ ਵੇਲਾ ਆਪਣੇ ਮੰਡ ਦੇ ਇਦਾਂ ਹੀ ਪਹਿਲਾਂ ਤੇ ਜਾਸਖਾਨ ਦੇ ਲੱਪਾ ਆ ਨੋ ਯਾਰ ਪਜਾਮੇ ਕਿਦਾਂ ਤਾਂ ਚੁੱਕਣੇ ਆ ਜਾ ਹਾਂ ਇੱਥੇ ਹਾਂ ਆ ਲੈ ਨਿਸ਼ਾਨ ਨੇ ਜਹੂਰ ਗੱਲ ਦੱਤੀ ਐਂਦੀ ਕੀ ਅਮਰੀਕਾ ਵਾਲੇ ਵੀ ਠੋਕੇ ਵਿੱਚ ਹੀ ਅੱਜ। ਜਾ, ਇਹ ਜਾ ਇਹਦੇ ਉਰ ਕਿਤਾਣੀ। ਇਹ ਮੁੰਡਾ ਆਪਣਾਇਆ ਅਮਰੀਕਾ ਤੋਂ ਇਹਨੂੰ ਮਾਲਕ ਨੇ ਜਾਂਦਿਆਂ ਆਖਿਆ ਵੀ ਤੂੰ ਟਰਾਲਾ ਕਿਦਾਂ ਬੈਗ ਲਾ ਲਿਆ ਵੇਖ ਲਓ ਹਣ। ਇੱਥੇ ਛੰਡਿਆ ਇਹਨੂੰ। ਨਾਲ ਲਫਰਾ ਉਹ ਜਾ ਸਕੋਂਦਾ ਨਾ ਜਾ ਸਕੋਂਦਾ ਨਾਲੇ ਟ੍ਰੇਡ ਕਰ ਪਰਾਂ ਨੂੰ ਘਰ ਕੇ ਲਾ ਕੇ ਲਾ ਉਹਦਾ ਅੱਡੀ ਜੋਨ ਲੱਗ ਜਾਂਦਾ ਪਕੌੜੇ ਆਏ ਨਹੀਂ ਮੰਦਰੂਪ ਨੇ ਸ਼ਹਿਰੋਂ ਨਹੀਂ ਆਉਣਾ ਮੰਦ ਆ ਇਹਦੇ ਬਾਬੇ ਬਾਬੇ ਨਹੀਂ ਆਉਂਦੇ ਜਿਹੜੀ ਪਾਰਟੀ ਆ ਅੱਜ ਪਾਰਟੀ ਆ ਮੱਕੀ ਦੀ ਦਿੱਤੀ ਗਈ ਉਹਦੀ ਹਾਂ ਮੋੜ ਵਾਲੀ ਆ ਨਾ ਭਾਈ ਜਿਹੜੀਆਂ ਅੱਜ ਸਮਾਨ ਲੈ ਆਏ ਆ ਹਾਂਜੀ ਹਾਂਜੀ ਮਹਾਰਾਜ ਬੰਦਿਆਂ ਨੇ ਅੱਜ ਨਾ ਬੰਦਿਆਂ ਨੂੰ ਅੱਜ ਲੜਾਉਣਾ ਅੱਜ ਪਾਰਟੀ ਕੀਤੀ ਆ ਠਿਕਾੜੇ ਪਕੌੜੇ ਠਿਕਾੜੀ ਗੋਭੀ ਵਾਲੇ ਠੋਏ ਨੂੰ ਨੰਦ ਆ ਗਿਆ ਕੋਲਡ ਡਰਿੰਕ ਦਾ ਚੱਕ ਰਹੇ ਨੇ ਆਹ ਕੀ ਆ ਨਰੂ ਨਿਆਸ ਆਜੋ ਆਜੋ ਪਾਰਟੀ ਪਾਰਟੀ ਵਿਆਹ ਬੱਦੇ ਜਿਆਸੀ ਥੋੜੀ ਉਹਦਾ ਦੇ ਵਾਦੂ ਆ ਲੰਗਰ ਸਮਝ ਕੇ ਤੇ ਫਿਰ ਡਾਣਾ ਹੈ ਹੈ ਮੈਂ ਵੱਡੀ ਫਰਮਿੰਗ ਆ ਆਹ ਰੋਖ ਨੂੰ ਬੱਬਾ ਕਿੰਨਾ ਚਿਰ ਹੋ ਗਿਆ ਉਹ ਸ਼ਾਦ ਜੇਨ ਨੂੰ ਕੋਈ ਵੜ ਦੇ ਤੇ ਕਿੱਡੀ ਸ਼ਰਮ ਵਾਲੀ ਗੱਲ ਹੈ ਨਹੀਂ ਉਦੋਂ ਪਹਿਲਾਂ ਦਾ ਚੜਨੀ ਚਰਚ ਕੋਲ ਚਲੋ ਕੋਰੋ ਵਰਤਾਵੇ ਹੋਣ ਵਰਤਾਉਣੇ ਆ ਭਾਡੇ ਚੜਾੜ ਬਲਦਾ ਓਏ ਅੱਛਾ ਜੀ ਪਲਾ ਹੈ ਨਹੀਂ ਏ ਪਲਾ ਓਏ ਦਲਾ ਲੈਂਦੇ ਆਪਣੇ ਜਿਹੜੇ ਅੱਛਾ ਪਲਾ ਲਓ ਜੀ ਕੋਈ ਨਹੀਂ ਮੈਂ ਕੋਈ ਨਹੀਂ ਵਰਤਦੇ ਦੇਖ ਜੀ ਭਾਈ ਬਾਬਾ ਜੀ ਇੱਕ ਜੀ ਪਾ ਦੇ ਕੋਣੀ ਇੱਕੀ ਗੁੱਡੀ ਲਾ ਲੈਣਾ ਦੱਸਿਆ ਓਏ ਹਾਂ ਜੀ ਇੱਕ ਤੇਰੀ ਅਨ ਕੋਈ ਤਨੜੇ ਹੱਲਣ ਮਸ਼ੀਨਾਂ ਦਾ ਇਹ ਜਿਹੜਾ ਦੇ ਚੋੜਾ ਦੇ ਆਉਣਾ ਨਹੀਂ ਪੈਦਾ ਇਹ ਜੇ ਆਪਾਂ ਰਹਿ ਗਿਆ ਆਪਾਂ ਕਿੱਥੇ ਛੋੜ ਦੇ ਸੜਕ ਤੇ ਦੇਖ ਆਜੋ ਤੁਸੀਂ ਇੱਥੇ ਮਾ ਬਾਬਾ ਨਹੀਂ ਨਾ ਮੈਂ ਗੱਲਾਂ ਮੋੜਦਾ ਨਹੀਂ ਆਉਣਾ ਮੈਂ ਨਹੀਂ ਕੋਈ ਚੀਜ਼ਾਂ ਤੇ ਚੜਨੀ ਇਹ ਮਾ ਇਹ ਤਾਂ ਨਹੀਂ ਗੱਲ ਪਾੜੇ ਮਿਕਸ ਹੋ ਗਏ ਸਾਰੇ ਜਿਹੜੇ ਜਿਹੜੇ ਜੀ ਲਵੇ ਮੇਰੇ ਆ ਤੇ ਨਹੀਂ ਬੜਾਈ ਜਾਵੇ ਚਾਚਾ ਪਰ ਪਰ ਬੰਦ ਕਰ ਯਾਰ ਉਹ ਜਿਹੜੇ ਬੈ ਕੇ ਦਿੰਦਾ ਨਾ ਬੜੇ ਨਾ ਕੀ ਹੋ ਗਿਆ ਇਹ ਮੈਂ ਵੀ ਮੇਰੀ ਭਾਈ ਆਪਣੇ ਗਰੁੱਪ ਚ ਪਾਕਿਸਤਾਨੀਆ ਤਿੰਨ ਬੈਠੇ ਹੁੰਦੇ ਆ ਚਾੜੋ ਓਏ ਥੋੜੇ ਵੇਖੀ ਨੀ ਪੈਂਸਾ ਕਿਤੀ ਆਨੇ ਵੀ ਆਈ ਆ ਆਪਣੇ ਗਰੁੱਪ ਤੇ ਆਪਣੇ ਗਰੁੱਪ ਚ ਪਾਈ ਹੀ ਆ ਥੋੜਾ ਇਹ ਆਸਾ ਵਾ ਕਿਧਰ ਗਿਆ ਬੋੜਾ ਥੋੜਾ ਕਿਧਰ ਗਿਆ ਉਹ ਯਾਰ ਵੀ ਕੋਲ ਲੈਦਾ ਤੁਲਾ ਇਹਦੇ ਆਇਆ ਗੋਇਆ ਚੋਕ ਨਾ ਆਇਆ ਥੋ ਥੋ ਪੱਧਰ ਨਹੀਂ ਤੋਂ ਆਉਂਦੇ ਆ ਆਇਆ ਯਾਰ ਕਰ ਲਾਂਗੇ ਇਤਾਂ ਵਿਚਾਰੇ ਨੇ ਪਹਿਲਾਂ ਕਿੰਨੀ ਖੇਚਲਣਾ ਮਿੱਟੀ ਚਗਾਈ ਹੁਣ ਮੈਂ 2 ਟਰੈਕਟਰ ਪਾ ਕੇ ਮਿੱਟੀ ਕੱਢਣ ਦਾ ਤੇ ਦੇਵ ਦੇ ਫਲੇਰ ਜਾ ਕੇ ਤੇਰਾ ਮੁੱਤੇ ਤਰਾਂ ਉਹ ਵੀਡੀਓ ਕਿੜੀਆਂ ਕਿੜੀਆਂ ਬਣਾਈਆਂ ਛੁੱਟਦੇ ਯਾਰ ਬਣਾਉਣ ਤੇ ਦੇਣ ਟਰਾਲੀ ਵਾਲੀ ਸਿਰੇ ਪਦਾਨ ਮੈਂ ਵੀਡੀਓ ਬਣਾਉਣ ਡਿਆ ਨਹੀਂ ਉਤਰਨਾ ਨਹੀਂ ਉਤਰਨਾ ਛੜਿਆ ਨਹੀਂ ਜਾਂਦਾ ਤਾਂ ਮੁੜ ਕੇ ਹੋ ਜੀ ਆਪਣੇ ਆ Sultanagpur ਦੀ ਯੋ ਹੈ ਜੀ ਤਿੰਨ ਬਲੌਪ ਆਏ ਮਗਰ ਤੇ ਚੁੱਕਿਆ ਗਿਆ ਮਗਰ ਆ ਗਿਆ ਬੰਦੇ ਕੀ ਰਿਹਾ ਉਹ ਲੈ ਗਿਆ ਅੱਜ ਆਪਾਂ ਨਾ ਪਟਰਾਵਾ تھا ਉਹ ਆਉਂਦਾ ਜਿਹੜਾ ਟਿੱਡ ਜਾ ਵਾ ਕੱਢਣਾ ਬੰਦ ਬੰਦ ਕਰਨਾ ਉੰਡੀਆਂ ਆ ਆ ਕੇ ਚਰਲੇ ਬਨੇ ਇਹ ਖੱਤਾ ਕਰ ਦੇਣਾ ਤੇ ਸਿੱਧਾ ਇਹ ਰ ਬਾਈਟਰ ਚਲਾਉਣਾ ਬਾਈਟਰ ਕਿਹੜਾ ਚਲਾਉਣਾ ਹੈ ਕੀ ਕਰਨਾ ਨਾ ਹੁਣ ਅਸੀਂ ਚੱਲਨੀ ਉਹ ਢਾਈਆਂ ਖੜਿਆ ਜਾ ਸ਼ੁਕਦਵਾਰ ਨਾ ਬਲਾਗ ਤੂੰ ਉਹ ਟੈਕ ਨਾ ਕਰ ਮੋਜਾ ਵੀਰੇ ਕੀ ਤੂੰ ਆਖੀ ਇਹ ਨਾ ਦੂਰ ਹੱਥ ਮਾਰੀ ਇਹ ਨਾ ਕੀ ਆ ਨਾ ਵਾ ਗਾੜੀ ਕੀ ਕਹਿਣ ਡਿਆ ਉਹ ਮੈਂ ਆ ਇਥੋਂ ਬੱਸ ਕਰ ਗਾੜੀ ਕਿੱਥੇ ਜਾਣ ਮੱਕੀ ਦਾ ਟਾਈਮ ਹੋਇਆ ਅਨ ਮੱਕੀ ਬੀਜੀਏਗੇ ਉਹ ਯਾਰ ਮੱਕੀ ਲੋ ਫਰਵਰੀ ਤੱਕ ਬੀਜੀ ਜਾਂਦਾ ਈ ਢੀ ਇਹ ਕੀ ਆ ਖੇੜਾ ਮਹੀਨਾ ਜਾਂਦਾ ਤੇ ਕੋਈ ਨਹੀਂ ਅਰੇ ਇਹ ਕਿੱਥੇ ਆ ਮੇਰੀ ਗੱਲ ਵਾਹ ਜੀ ਕੰਮ ਪੂਰੇ ਜੋਰਾ ਸ਼ੋਰਾਂ ਦੇ ਚੱਲਣ ਡਿਆ ਵਾ ਰਹਿ ਗਿਆ ਵਾ ਥੋੜਾ ਜਿਹਾ ਇੱਥੇ ਆਏ ਵੀ ਪੜਨਾ ਨਾ ਪਵੇ ਹਨਾ ਓਏ ਪੇਪਰਾਂ ਦਾ ਡਰਦੇ ਆਏ ਨਾ ਤੇ ਹੱਬ ਬਣ ਗਿਆ ਘਾਟ ਹੁਣ ਟੌਪ ਦਾ ਹੁਣ ਤਰੇ ਆਉਣਗੇ ਕਰਮਾ ਵਾਲੇ ਬੱਸ ਅੱਜ ਜੋਵਨ ਭਾਜੀ ਦਾ ਮੂੰਹ ਜਿਹੜਾ ਵਾ ਰੋਣ ਵਰਗਾ ਜਿਹਾ ਦੁਖੀ ਹੋ ਗਿਆ ਕਿ ਇਹ ਗੱਲਾਂ ਉਹ ਕੀ ਹੋ ਗਿਆ ਅੱਜ